ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਚਾਹ ਦੇ ਵਿੱਚ ਜੋ ਕਾਲੀ ਮਿਰਚ ਹੈ, ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ ਜਾਂ ਗੁਲਾਬ ਦੇ ਫੁੱਲ, ਸੁੰਢ, ਸੌਂਫ, ਅਜਵਾਇਣ, ਇਹਨਾਂ ਚੀਜ਼ਾਂ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਵੀਰਪਾਲ ਕੌਰ ਫਿਰੋਜ਼ਪੁਰ, ਹਰਜੀਤ ਕੌਰ ਪਟਿਆਲਾ ਤੇ ਸਿਮਰਨ, ਇਹ ਤਿੰਨੇ ਉਹ ਲੱਕੀ ਵਿਜੇਤਾ ਨੇ ਜਿਨ੍ਹਾਂ ਨੇ ਲਾਸਟ ਵੀਡੀਓ ਵਿੱਚ ਪੁੱਛੇ ਗਏ ਸਵਾਲ ਦਾ ਜਵਾਬ ਦਿੱਤਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਮਨਦੀਪ ਮਾਲਵਾ। ਅਵੇਅਰਨੈਸ ਹੈਲਥ ਨਾਲ ਰਿਲੇਟਡ ਸਾਡੀ ਇਹ ਵੀਡੀਓਜ਼ ਹੁੰਦੀਆਂ ਨੇ। ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸਾਰੇ ਲੋਕ ਚਾਹ ਦੇ ਵਿੱਚ ਸਿਰਫ ਚਾਹ ਪੱਤੀ, ਖੰਡ ਤੇ ਦੁੱਧ ਮਿਲਾ ਕੇ ਚਾਹ ਨੂੰ ਪੀ ਲੈਂਦੇ ਨੇ, ਪਰ ਜੋ ਲੋਕ ਇੰਨੇ ਸਾਰੇ ਇੰਗਰੀਡੀਐਂਟਸ ਪਾ ਕੇ ਚਾਹ ਨੂੰ ਪੀਂਦੇ ਨੇ, ਉਹਦਾ ਕੀ ਫਾਇਦਾ? ਸਿਰਫ ਜੀਭ ਦੇ ਟੇਸਟ ਲਈ ਇਹ ਚੀਜ਼ਾਂ ਨਹੀਂ ਪਾਈਆਂ ਜਾਂਦੀਆਂ। ਪੁਰਾਤਨ ਸਮੇਂ ਦੇ ਵਿੱਚ ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਵਰਤੀਆਂ ਗਈਆਂ ਨੇ ਜਿਨ੍ਹਾਂ ਦੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਇਹ ਸਾਰੀਆਂ ਚੀਜ਼ਾਂ ਇੰਗਰੀਡੀਐਂਟਸ ਨੇ, ਕੁਦਰਤੀ ਤੱਤ ਨੇ ਜੋ ਸਾਨੂੰ ਸਿਰਫ ਇਹਨਾਂ ਦੇ ਵਿੱਚੋਂ ਹੀ ਮਿਲ ਸਕਦੇ। ਤੇ ਇਹਨਾਂ ਨੂੰ ਜੇ ਆਪਾਂ ਖਾਣ ਦੀ ਗੱਲ ਕਰੀਏ ਤਾਂ ਜੇ ਅਸੀਂ ਕਹੀਏ ਕਿ ਰੋਟੀ ਦੇ ਉੱਪਰ ਰੱਖ ਕੇ ਖਾ ਲਾਂਗੇ, ਆਪਾਂ ਨਹੀਂ ਖਾ ਸਕਦੇ। ਪਰ ਜਿਹੜੇ ਇਹਨਾਂ ਦੇ ਵਿੱਚੋਂ ਤੱਤ ਮਿਲਦੇ ਨੇ, ਉਹਨਾਂ ਨੂੰ ਜਾਂ ਤਾਂ ਕਾੜੇ ਦੇ ਰੂਪ ਦੇ ਵਿੱਚ ਬਣਾ ਸਕਦੇ ਹਾਂ ਅਸੀਂ। ਪੁਰਾਤਨ ਸਮੇਂ ਦੇ ਵਿੱਚ ਇਹਨੂੰ ਇੱਕ ਕਾੜਾ ਹੀ ਬਣਾਇਆ ਜਾਂਦਾ ਸੀ, ਪਰ ਅੱਜ ਅਸੀਂ ਮਾਡਰਨ ਹੋ ਗਏ ਹਾਂ ਜਾਂ ਕਾਫੀ ਸਮੇਂ ਤੋਂ ਚਾਹ ਪੱਤੀ ਦੇ ਵਿੱਚ ਇਹ ਸਾਰੇ ਇੰਗਰੀਡੀਐਂਟਸ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਕੇ ਨਾਲੇ ਤਾਂ ਚਾਹ ਪੀ ਲਈ ਜਾਂਦੀ ਹੈ ਤੇ ਨਾਲੇ ਜਿਹੜੇ ਉਹ ਜ਼ਰੂਰੀ ਤੱਤ ਨੇ ਉਹਨਾਂ ਨੂੰ ਪੀ ਲਿਆ ਜਾਂਦਾ। ਤੇ ਸਭ ਤੋਂ ਮੇਨ ਤੇ ਜ਼ਰੂਰੀ, ਇਹਦੇ ਨਾਲ ਐਲਰਜੀ, ਖੂਨ ਗਾੜਾ ਤੇ ਐਸਿਡਿਟੀ ਦੀ ਸਮੱਸਿਆ ਨਹੀਂ ਸੀ ਆਉਂਦੀ। ਤਾਂ ਵੀਡੀਓ ਹੈ ਉਹਨਾਂ ਲੋਕਾਂ ਲਈ ਜੋ ਚਾਹ ਦੇ ਵਿੱਚ ਸਿਰਫ ਚਾਹ ਪੱਤੀ ਤੇ ਖੰਡ ਹੀ ਵਰਤਦੇ ਨੇ। ਅੱਗੇ ਤੋਂ ਧਿਆਨ ਰੱਖੋ, ਇਹ ਸਾਰੀਆਂ ਚੀਜ਼ਾਂ ਚਾਹ ਦੇ ਵਿੱਚ ਵਰਤੋ, ਤੁਹਾਡੀ ਸਕਿਨ ਠੀਕ ਰਹੇਗੀ, ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ, ਪਿਸ਼ਾਬ ਨਾਲ ਰਿਲੇਟਡ ਸਮੱਸਿਆ ਠੀਕ ਰਹੇਗੀ ਤੇ ਬ੍ਰੇਨ ਵੀ ਜ਼ਿਆਦਾ ਕੰਮ ਕਰੇਗਾ। ਧੰਨਵਾਦ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।